ਲੰਮੇ ਸਫ਼ਰਾਂ ਤੇ ਜਾਣ ਤੋਂ ਪਹਿਲਾਂ ਆਪਣੇ ਵਾਹਨ ਨੂੰ ਪੂਰੀ ਤਰ੍ਹਾਂ ਜ਼ਰੂਰ ਚੈੱਕ ਕਰ ਲਿਓ, ਕਿਤੇ ਤੁਹਾਡੇ ਵਾਹਨ ਦੀ ਖਰਾਬੀ ਤੁਹਾਡੀ ਜਾਨ ਨਾ ਲੈ ਲਵੇ। ਜੀ ਹਾਂ, ਦੋ ਕੁੜੀਆਂ ਅਤੇ ਇੱਕ ਮੁੰਡਾ ਧਾਰਮਿਕ ਸਥਾਨ ਤੋਂ ਵਾਪਸ ਆਪਣੇ ਘਰ ਪਰਤ ਰਹੇ ਸਨ। ਜਿਵੇਂ ਹੀ ਹਲਕਾ ਸਮਰਾਲਾ ਦੇ ਨੇੜਲੇ ਬਾਈਪਾਸ ਉੱਤੇ ਚੜ੍ਹੇ ਤਾਂ ਅਚਾਨਕ ਮੋਟਰਸਾਈਕਲ ਦੇ ਵਿੱਚ ਅਜਿਹੀ ਖਰਾਬੀ ਆਈ ਕਿ ਮੋਟਰਸਾਈਕਲ ਡਾਵਾਂਡੋਲ ਹੋ ਗਿਆ, ਆਊਟ ਆਫ ਕੰਟਰੋਲ ਹੋ ਗਿਆ, ਜਿਸ ਦੇ ਕਾਰਨ ਤਿੰਨੋਂ ਜਣੇ ਇੱਕਦਮ ਪੁਲ ਤੋਂ ਹੇਠਾਂ ਡਿੱਗ ਗਏ, ਜਿਸ ਦੌਰਾਨ ਗੰਭੀਰ ਸੱਟਾਂ ਵੱਜਣ ਕਾਰਨ ਇੱਕ ਕੁੜੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਕੁੜੀ ਅਤੇ ਮੁੰਡਾ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਭਰਤੀ ਕੀਤਾ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਰਾਹਗੀਰਾਂ ਨੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ।
ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਸਿੰਘ ਜੀ।
ਜੀ, ਕਿਵੇਂ ਹਾਦਸਾ ਹੋਇਆ ਜੋ ਇਸ ਵਕਤ ਕਿਵੇਂ ਆ?
ਇਹ ਵੀਰੇ ਪੈਂਚਰ ਹੋਇਆ ਮੋਟਰਸਾਈਕਲ ਜੀ, ਆਹ ਹਾਲਤ ਦਿਖਦੀ ਆ।
ਹੂੰ।
ਬਸ ਪੈਂਚਰ ਦੇ ਨਾਲ।
ਮੋਟਰਸਾਈਕਲ ਤੇ ਕਿੰਨੇ ਜਣੇ ਸੀ?
ਤਿੰਨ ਜਣੇ ਦੇ, ਦੋ ਕੁੜੀਆਂ ਇੱਕ ਮੁੰਡਾ ਜੀ।
ਜਿਹੜੇ ਦੋ ਕੁੜੀਆਂ
ਇੱਕ ਮੁੰਡਾ ਜੀ। ਕੁੜੀਆਂ ਉੱਪਰ ਦੀ ਗਈਆਂ ਪੁਲ ਦੇ, ਮੁੰਡਾ ਇੱਥੇ ਚੜ੍ਹ ਗਿਆ, ਥੱਲੇ ਗਿਰ ਗਈਆਂ ਕੁੜੀਆਂ ਡਾਈ- ਇੱਕ ਹਲੇ ਸਾਹ ਚੱਲਦੇ ਨੇ, ਇੱਕ ਦੀ ਡੈਥ ਹੋ ਗਈ।
ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ? ਇੱਕ ਡੈਥ ਹੋ ਗਈ ਤੇ ਜਿਹੜਾ ਮੁੰਡਾ ਸੀ ਜ਼ਖਮੀ ਜੀ?
ਉਹ ਹੈਗਾ ਜੀ, ਉਹਦੇ ਵੀ ਸਾਹ ਚੱਲਦੇ ਨੇ, ਯਾਨੀ ਆਸ ਰੱਬੇ ਬਸ ਜਾਣਦਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜਸਵਿੰਦਰ ਸਿੰਘ ਜੱਸਾ ਦਿਆਲਪੁਰਾ ਜੀ।
ਹੂੰ।
ਇਹ ਤਿੰਨ, ਦੋ ਲੇਡੀਜ਼, ਇੱਕ ਇਹਨਾਂ ਦਾ ਹਸਬੈਂਡ ਜਾਂ ਕੋਈ ਸੀਗਾ, ਤੇ ਆਪਣੇ ਮਾਤਾ ਦੇ ਆ ਰਹੇ ਸੀ।
ਹੂੰ।
ਉੱਪਰ ਇਹਨਾਂ ਦਾ ਮੋਟਰਸਾਈਕਲ ਪ- ਤੇਜ਼ ਸੀ, ਪੈਂਚਰ ਹੋਣ ਦੇ ਕਰਕੇ ਲੇਡੀਜ਼ ਦਾ ਥੱਲੇ ਡਿੱਗ ਕੇ ਮੌਤ ਹੋ ਗਈ। ਫਿਰ ਬਾਅਦ ਚੋਂ ਦੋ ਇੱਕ ਲੇਡੀਜ਼ ਨੂੰ ਹਸਪੀਟਲ ਲੈ ਕੇ ਗਏ ਨੇ, ਇੱਕ ਉਹਨਾਂ ਦੇ ਨਾਲ ਜਿਹੜਾ ਜੈਂਟਸ ਸੀ ਉਹਨੂੰ ਹਸਪਤਾਲ ਲੈ ਕੇ ਗਏ ਨੇ, ਇੱਕ ਦੀ ਮੌਕੇ ਤੇ ਮੌਤ ਹੋ ਗਈ।
ਹੂੰ। ਤੇ ਪਤਾ ਲੱਗਿਆ ਕਿ ਕਿੱਥੋਂ ਦੇ ਹੈਗੇ ਨੇ ਇਹ?
ਇਹ ਹਜੇ ਇਹਦਾ ਕੁਝ ਨਹੀਂ ਪਤਾ, ਇੱਕ ਦੱਸਦੇ ਵੀ ਢੰਡਾਰੀ ਦੇ ਨੇ, ਵੀ ਇਹ ਢੰਡਾਰੀ ਇਹਨਾਂ ਦੇ ਕੋਈ ਰਹਿੰਦੇ ਨੇ, ਹੈ ਇਹ ਸਟੇਟ ਹੋਆ ਦਾ ਸਟੇਟ ਦੇ ਨੇ ਕਿਸੇ।
ਇਹ ਜਿੱਥੇ ਹੋਇਆ ਜਗ੍ਹਾ ਕਿਹੜੀ ਹੈ?
ਇਹ ਪਿੰਡ ਦਿਆਲਪੁਰੀ ਜਗ੍ਹਾ ਜੀ।
ਤੇ ਪੁਲ ਦੇ ਉੱਪਰ ਹੋਇਆ?
ਹਾਂ, ਪੁਲ ਦੇ ਉੱਪਰ ਹੋ ਗਿਆ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ, ਕਿੱਦਾਂ ਵਾਪਰਿਆ?
ਸਰ, ਇਹ ਹੁਣੇ ਆਇਆ ਥੋੜ੍ਹੀ ਦੇਰ ਪਹਿਲਾਂ। ਅਹ ਇਹ ਬਾਈਕ ਤੋਂ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀ। ਮੈਂ ਮੈਨੂੰ ਪਤਾ ਲੱਗਿਆ ਢੰਡਾਰੀ ਚ ਗਏ ਹੈ ਤੇ ਇਹ ਫਲਾਈਓਵਰ ਤੋਂ ਹੀ ਡਿੱਗ ਗਏ, ਬਾਈਕ ਤੇ ਬੈਲੈਂਸ ਹੋ ਗਿਆ ਹੋਣਾ ਤੇ ਉਹਦੇ ਵਿੱਚ ਦੋ ਅਹ, ਜੋ ਲੇਡੀਜ਼ ਉਹਨਾਂ ਦੀ ਡੈਥ ਹੋ ਗਈ ਹੈ, ਜਿਹੜਾ ਜੈਂਟਸ ਹੈ ਥੋੜਾ ਸੀਰੀਅਸ ਹੈ ਤੇ ਚੈਸਟ ਇੰਜਰੀ ਹੈ।
ਇੱਥੇ ਰੈਫਰ ਵਗੈਰਾ ਕੀਤਾ ਗਿਆ?
ਰੈਫਰ ਲੁਧਿਆਣੇ ਕਰ ਰਹੇ ਸੀ।
ਡਾਕਟਰ ਸਾਹਿਬ, ਕਿੰਨੀ ਕੀ ਉਮਰ ਦੇ ਲੱਗ ਰਹੇ ਆ ਤੁਹਾਨੂੰ?
ਅਹ, ਜਿਹੜੇ ਦੋ ਲੇਡੀਜ਼ ਹੈਗੇ ਆ, ਉਹ ਪੱਚੀ ਛੱਬੀ ਸਾਲ ਦੇ ਲੱਗਦੇ ਨੇ।
ਇੰਜਰੀ ਕਿੰਨੀ ਕੀ ਜ਼ਿਆਦਾ ਇੰਜਰੀ ਹੈ ਜੀ?
ਜਿਹੜਾ ਜਿਹੜਾ ਜੈਂਟਸ ਹੈਗਾ, ਉਹਦੀ ਛਾਤੀ 'ਚ ਇੰਜਰੀ ਹੈ, ਜ਼ਿਆਦਾ ਸੀਰੀਅਸ ਲੱਗ ਰਿਹਾ, ਉਹ ਲੁਧਿਆਣੇ।
ਰੈਫਰ ਕੀ?
ਜ਼ਿਕਰਯੋਗ ਹੈ ਕਿ ਮੋਟਰਸਾਈਕਲ ਦਾ ਟਾਇਰ ਫਟਣ ਕਾਰਨ ਇਹ ਹਾਦਸਾ ਵਾਪਰਿਆ ਹੈ, ਜਿਸ ਵਿੱਚ ਇੱਕ ਕੁੜੀ ਦੀ ਮੌਤ ਹੋ ਗਈ ਤੇ ਦੂਜੀ ਕੁੜੀ ਅਤੇ ਮੁੰਡਾ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਸਮਰਾਲਾ ਦੇ ਸਿਵਲ ਹਸਪਤਾਲ ਕੀਤਾ ਜਾ ਰਿਹਾ। ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਇਹ ਲੋਕ ਜਲਦ ਤੋਂ ਜਲਦ ਠੀਕ ਹੋ ਜਾਣ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।